ਮਨ ਦੀ ਖੁਰਾਕ ਲੈਂਦੇ ਹਾਂ। ਜਿਵੇਂ ਸਾਧ ਸੰਗਤ ਜੀ ਸਾਡੇ ਲਈ ਪ੍ਰਸ਼ਾਦਾ ਪਾਣੀ, ਜਲ ਪਾਨ ਇਤਿਆਦਿਕ ਭੋਜਨ ਛਕਣਾ ਜ਼ਰੂਰੀ ਹੈ, ਸਰੀਰ ਦੀ ਖੁਰਾਕ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨ ਨੂੰ ਵੀ ਖੁਰਾਕ ਦੇਣੀ ਬੜੀ ਜ਼ਰੂਰੀ ਹੈ, ਚੰਗੀ ਖੁਰਾਕ। ਮਾੜੀ ਤੇ ਆਪੇ ਲਈ ਜਾਂਦਾ। ਮਾੜੀ ਖੁਰਾਕ ਨਿੰਦਿਆ, ਚੁਗਲੀ, ਈਰਖਾ, ਦਵੈਸ਼, ਝੂਠ, ਚੋਰੀ, ਚਕਾਰੀ, ਬੇਈਮਾਨੀ, ਵਿਕਾਰ, ਇਹ ਸਾਰਾ ਕੁਝ ਮਨ ਆਪੇ ਕਰੀ ਆਉਂਦਾ। ਇਹਨੂੰ ਕਹਿਣ ਦੀ ਪ੍ਰੇਰਿਤ ਦੀ ਲੋੜ ਨਹੀਂ ਪੈਂਦੀ, ਸਮਝਾਉਣ ਦੀ ਲੋੜ ਨਹੀਂ ਪੈਂਦੀ, ਇਹ ਆਪੇ ਲੱਗ ਜਾਂਦਾ ਪੁੱਠੇ ਬੰਨੇ। ਸਿੱਧੇ ਪਾਸੇ ਲਾਉਣ ਵਾਸਤੇ ਮਨ ਨੂੰ ਪ੍ਰੇਰਣਾ ਪੈਂਦਾ। ਸੋ ਅਸੀਂ ਸਤਸੰਗਤ ਜੋ ਕਰਦੇ ਹਾਂ ਨਾ, ਮਹਾਰਾਜ ਨੇ ਜੋ ਸਾਨੂੰ ਦਿੱਤੀ ਦੋਵੇਂ ਵੇਲੇ ਦੀ ਸੰਗਤ, ਵੀ ਸਵੇਰੇ ਵੀ ਕਰਨੀ ਹੈ, ਸ਼ਾਮ ਨੂੰ ਵੀ ਕਰਨੀ ਹੈ, ਤਾਂ ਇਹਦੇ ਵਿੱਚ ਮਨ ਨੂੰ ਚੰਗੀ ਖੁਰਾਕ ਮਿਲਦੀ ਹੈ। ਮਨ ਸਾਡਾ ਠੀਕ ਰਹੇਗਾ, ਸਾਡਾ ਤਨ ਆਪੇ ਠੀਕ ਹੋ ਜਾਏਗਾ। ਕਈ ਵਾਰੀ ਕਹਿੰਦੇ ਨਾ ਬੰਦਾ ਚੰਗਾ ਭਲਾ ਹੁੰਦਾ ਤੇ ਕਹਿੰਦੇ ਜੀ ਮਨ ਸੁੱਟ ਗਿਆ, ਮਨ ਤੋਂ ਮਨੋਂ ਹਾਰ ਗਿਆ, ਦਿਲੋਂ ਹਾਰ ਗਿਆ, ਦਿਲ ਛੱਡ ਗਿਆ। ਉਹ ਕਹਿੰਦੇ ਫਿਰ ਸਰੀਰ ਚੰਗਾ ਭਲਾ ਵੀ ਹੋਏ ਨਾ, ਉਹਦਾ ਕੋਈ ਫਾਇਦਾ ਨਹੀਂ, ਜਿਹਦਾ ਮਨ ਹੀ ਹਾਰ ਗਿਆ ਹੋਏ, ਜਿਹਦਾ ਅੰਦਰਲਾ ਮਨ ਹੀ ਬਿਲਕੁਲ ਜ਼ੀਰੋ ਹੋ ਚੁੱਕਾ ਹੈ। ਪਰ ਕਈ ਵਾਰੀ ਬੰਦੇ ਦਾ ਸਰੀਰ ਬੇਡਾਲ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਕੋਈ ਦੁੱਖ ਸੁੱਖ ਲੱਗ ਗਿਆ, ਪਰ ਮਨੋਂ ਬੰਦਾ ਤਕੜਾ ਰਹਿੰਦਾ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਹੋ ਜਾਵਾਂਗਾ ਠੀਕ, ਹੋ ਜਾਊਂ। ਮਨ ਇੰਨਾ ਤਕੜਾ ਕਰ ਲਿਆ ਕਿ ਜਿਹੜੀ ਬਿਮਾਰੀ ਡਾਕਟਰਾਂ ਕਹਿੰਦੇ ਠੀਕ ਨਹੀਂ ਹੋ ਸਕਦੀ, ਉਹ ਵੀ ਠੀਕ ਹੋ ਗਈ ਮਨ ਕਰਕੇ, ਗੁਰੂ ਦੇ ਗਿਆਨ ਕਰਕੇ, ਗੁਰੂ ਦੀ ਬਾਣੀ ਕਰਕੇ ਮਨ ਤਗੜਾ। ਮਨ ਜਿਹਦਾ ਤਗੜਾ, ਹਿਰਦਾ ਜਿਹਦਾ ਤਗੜਾ ਹੋ ਗਿਆ, ਉਹ ਫਿਰ ਸਾਰੇ ਪਾਸੇ ਸਫਲ ਹੀ ਸਫਲ ਹੁੰਦਾ, ਸੁਖੀ ਸੁਖੀ ਰਹਿੰਦਾ। ਸਤਿਗੁਰੂ ਜੀ ਨੇ ਸਤਸੰਗਤ ਦੇ ਵਿੱਚ ਸਾਡੇ ਮਨ ਨੂੰ ਬੜਾ ਸਮਝਾਇਆ, ਬਹੁਤ ਸਮਝਾਇਆ। ਕਿੰਨੇ ਸ਼ਬਦ, ਕਿੰਨੀਆਂ ਪੰਕਤੀਆਂ ਅਸੀਂ ਸਰਵਣ ਕਰਦੇ ਹਾਂ, ਜਿਹਦੇ 'ਚ ਮਹਾਰਾਜ ਮਨ ਨੂੰ ਕਹਿੰਦੇ ਨੇ ਭਾਈ ਜੋੜੋ ਗੁਰੂ ਨਾਲ, ਮਨ ਨੂੰ ਜੋੜੋ ਗੁਰਬਾਣੀ ਦੇ ਨਾਲ। ਬਾਰ-ਬਾਰ ਮਹਾਰਾਜ ਕਹਿੰਦੇ ਮਨ ਨੂੰ, ਇੱਥੋਂ ਤੱਕ ਮਹਾਰਾਜ ਨੇ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੰਨੀ ਵੱਡੀ ਸਤਿਗੁਰੂ ਮਹਾਰਾਜ ਨੇ ਕਹਿ ਦਿੱਤੀ, ਬਚਨ ਕਹਿ ਦਿੱਤਾ ਕਿ ਉਹ ਪਰਮਾਤਮਾ ਦੀ ਜੋਤ ਦੇ ਇਕੁਅਲ ਹੈ, ਤੂੰ ਬਰਾਬਰ ਹੈ, ਤੇਰੇ ਅੰਦਰ ਉਹਦੀ ਜੋਤ ਹੈ, ਉਸ ਦੇ ਬਰਾਬਰ ਹੋ ਸਕਦਾ ਤੂੰ ਜੇ ਮਾੜਾ ਜਿਹਾ ਆਪਣੇ ਜੀਵਨ ਨੂੰ ਸਾਧ ਲੈ ਤੇ। ਤੇ ਅੱਜ ਦਾ ਜੋ ਇਹ ਪਿਆਰਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੂਸਰੇ ਪਾਤਸ਼ਾਹ ਜੀ ਦਾ ਸ਼ਲੋਕ ਹੈ। ਦੇਂਦੇ ਥਾਵੋਂ ਦਿੱਤਾ ਚੰਗਾ, ਮਨਮੁਖ ਐਸਾ ਜਾਣੀਐ। ਵਾਹਿਗੁਰੂ ਦਾਤਾਂ ਦਿੰਦਾ ਨਾ ਸਾਨੂੰ ਸਾਰਿਆਂ ਨੂੰ।
ਹਰ ਇੱਕ ਦਾਤ ਦਾ ਸ਼ੁਕਰ ਕਰੋ, ਹਰ ਇੱਕ ਦਾਤ ਦਾ, ਚਾਹੇ ਉਹ ਦਾਤ ਛੋਟੀ ਹੈ ਚਾਹੇ ਉਹ ਵੱਡੀ ਹੈ। ਇੱਕ ਨਾ ਇੰਟਰਨੈਟ ਤੇ ਬੜੀ ਵੀਡੀਓ ਚੱਲ ਰਹੀ, ਕਿਸੇ ਸਾਈਕਲ ਖਰੀਦਿਆ ਕੋਈ ਗਰੀਬ ਪਰਿਵਾਰ, ਉਹ ਗਰੀਬ ਅਸੀਂ ਕਹਿ ਦਿੰਦੇ ਹਾਂ, ਪਾਪੀ ਹਾਂ ਅਸੀਂ ਜੋ ਇਸ ਤਰ੍ਹਾਂ ਸ਼ਬਦ ਵਰਤਦੇ ਨੇ। ਮਹਾਰਾਜ ਨੇ ਨਹੀਂ, ਮਹਾਰਾਜ ਤੇ ਬਾਣੀ ਕਹਿੰਦੀ ਹੈ ਜਿਹਦੇ ਕੋਲ ਨਾਮ ਦਾ ਧਨ ਨਹੀਂ ਉਹ ਗਰੀਬ ਹੈ, ਜਿਹਦੇ ਕੋਲ ਨਾਮ ਦਾ ਧਨ ਹੈ ਉਹ ਅਮੀਰ ਹੈ। ਦੁਨਿਆਵੀ ਧਨ ਦੀ ਮਹਾਰਾਜ ਨੇ ਨਹੀਂ ਗੱਲ ਕੀਤੀ। ਤੇ ਉਹ ਆਮ ਪਰਿਵਾਰ ਸੀ, ਉਹਨਾਂ ਸਾਈਕਲ ਖਰੀਦਿਆ, ਬੱਚੇ ਸਾਰੇ ਇੰਨਾ ਚਾਅ ਦਿਖੇ ਵੀਡੀਓ 'ਚ, ਉਹਨਾਂ ਸਾਈਕਲ ਨੂੰ ਹਾਰ ਪਾਇਆ, ਡੱਬਾ ਲਿਆਂਦਾ, ਮਿੱਠਾ ਵਰਤਾ ਰਹੇ ਨੇ, ਬੱਚਿਆਂ ਨੂੰ ਛਕ ਰਹੇ ਨੇ, ਇੱਕ ਬੱਚਾ ਪਿੱਛੇ ਇੱਕ ਅੱਗੇ, ਉਹ ਇੰਨੇ ਖੁਸ਼ ਨੇ, ਸਾਈਕਲ ਦੇ ਵਿੱਚ ਆਨੰਦ ਮਾਣ ਰਹੇ ਨੇ, ਦਿੱਤੀ ਹੋਈ ਦਾਤ ਦਾ ਸ਼ੁਕਰ ਕੀਤਾ ਹੈ ਵੀ ਵਾਹਿਗੁਰੂ ਜੀ ਤੁਸੀਂ ਸਾਨੂੰ ਸਾਈਕਲ ਤੇ ਬਿਠਾਇਆ, ਦਾਤ ਦਿੱਤੀ, ਤੁਹਾਡਾ ਸ਼ੁਕਰ ਹੈ। ਇੰਨੇ ਖੁਸ਼, ਇੰਨੇ ਪ੍ਰਸੰਨ, ਜਿਹਦਾ ਕੋਈ ਅੰਤ ਨਹੀਂ। ਤੇ ਅਸੀਂ ਆਪਣੇ ਵੱਲ ਜੇ ਝਾਤੀ ਮਾਰੀਏ ਨਾ, ਸਾਨੂੰ ਵਾਹਿਗੁਰੂ ਜੀ ਨੇ ਕਿੰਨਾ ਕੁਛ ਕੀ ਨਹੀਂ ਦਿੱਤਾ, ਸਭ ਕੁਛ ਦਿੱਤਾ ਹੈ। ਤੇ ਜੇ ਫਿਰ ਵੀ ਸ਼ੁਕਰ ਨਾ ਕਰੀਏ, ਫਿਰ ਅਸੀਂ ਕਿਰਤਕਣ ਹਾਂ, ਫਿਰ ਅਸੀਂ ਮਨਮੁਖ ਹਾਂ, ਫਿਰ ਮਨ ਦੀਆਂ ਮਰਜ਼ੀਆਂ ਕਰਦੇ ਹਾਂ, ਮਨ ਮਗਰ ਲੱਗਦੇ ਹਾਂ। ਮਹਾਰਾਜ ਕੀ ਕਹੇ, ਦਿੰਦੇ ਥਾਵੋਂ ਦਿੱਤਾ ਚੰਗਾ ਮਨਮੁਖ ਐਸਾ ਜਾਣੀਐ। ਵਾਹਿਗੁਰੂ ਤੇ ਦਾਤਾਂ ਦਿੰਦਾ। ਮਨਮੁਖ ਇਨਸਾਨ ਮਹਾਰਾਜ ਕਹਿੰਦੇ ਐਸਾ ਜਾਣੋ, ਉਹ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰ ਹੀ ਨਹੀਂ ਕਰਦਾ। ਦਿੰਦੇ ਥਾਵੋਂ ਦਿੱਤਾ ਚੰਗਾ, ਦਿੰਦੇ ਦੇਣ ਵਾਲੇ ਨਾਲੋਂ ਦਿੱਤੀ ਹੋਈ ਚੀਜ਼ ਚੰਗੀ ਲੱਗੀ। ਇਹ ਅਰਥ ਨੇ ਇਹਦੇ, ਅੱਖਰੀ ਅਰਥ ਵੀ ਜਿਸ ਨੇ ਦਾਤ ਦਿੱਤੀ ਹੈ ਉਹ ਦੇਣ ਵਾਲੇ ਨਾਲੋਂ। ਹੁਣ ਪਿਤਾ ਬੱਚੇ ਨੂੰ ਖਿਡੌਣਾ ਲਿਆ ਕੇ ਦਿੰਦਾ ਵੀ ਆ ਲੈ ਤੂੰ ਖੇਡ, ਪਿਤਾ ਨੇ ਲਿਆ ਕੇ ਦਿੱਤਾ ਤੇ ਬੱਚਾ ਉਹ ਸਾਰਾ ਦਿਨ ਖਿਡੌਣੇ ਨਾਲ ਲੱਗਾ ਰਹੇ, ਨਾ ਪਿਤਾ ਨੂੰ ਕੋਈ ਸਤਿ ਸ਼੍ਰੀ ਅਕਾਲ, ਨਾ ਆਉਂਦੇ ਨੂੰ ਬਾਏ ਟਾਟਾ ਬੋਲੇ, ਨਾ ਜਾਂਦਿਆਂ ਆਉਂਦਿਆਂ ਕੋਈ ਮਿਲੇ ਗਿਲੇ, ਕੋਈ ਪਿਆਰ ਨਹੀਂ, ਸਾਰਾ ਦਿਨ ਉਹਦੇ ਨਾਲ ਹੀ ਲੱਗਾ ਰਹੇ। ਤੇ ਇਹ ਕੋਈ ਸਹੀ ਗੱਲ ਨਹੀਂ ਨਾ। ਪਿਤਾ ਦੇ ਮਨ ਵਿੱਚ ਵੀ ਆਏਗਾ ਵੀ ਮੈਂ ਲਿਆ ਕੇ ਦਿੱਤਾ ਤੇ ਇਹਦੇ ਨਾਲ ਹੀ ਹੁਣ 24 ਘੰਟੇ ਲੱਗਾ ਰਹਿੰਦਾ, ਇਹ ਇਸੇ ਚੀਜ਼ ਦੇ ਵਿੱਚ ਖੁੱਭ ਗਿਆ ਹੈ। ਹੋਣਾ ਕੀ ਚਾਹੀਦਾ ਸੀ, ਉਹ ਦਾਤ ਵੀ ਰਹੇ ਸਾਡੇ ਕੋਲ, ਦਾਤ ਨੂੰ ਵਰਤੀਏ, ਖੇਡੀਏ, ਜਿਵੇਂ ਮਰਜ਼ੀ ਹੈ, ਪਰ ਉਹ ਜਿਹੜਾ ਦੇਣ ਵਾਲਾ ਹੈ ਨਾ ਉਹ ਪਹਿਲੇ ਨੰਬਰ ਤੇ ਹੋਵੇ, ਜਿਹੜੀ ਦਾਤ ਹੈ ਉਹ ਬਾਅਦ 'ਚ ਹੋਵੇ ਦੂਸਰੇ ਨੰਬਰ ਤੇ। ਪਰ ਮਹਾਰਾਜ ਜੀ ਕਹਿੰਦੇ ਹੁੰਦਾ ਕੀ ਹੈ, ਦਿੰਦੇ ਥਾਵੋਂ ਦਿੱਤਾ ਚੰਗਾ, ਦੇਣ ਵਾਲੇ ਨਾਲੋਂ ਦਿੱਤੀ ਹੋਈ ਚੀਜ਼ ਚੰਗੀ ਲੱਗੀ। ਜਿਵੇਂ ਅਸੀਂ ਪੰਕਤੀ ਪੜ੍ਹਦੇ ਹਾਂ, ਦਾਤ ਪਿਆਰੀ ਵਿਸਰਿਆ ਦਾਤਾ, ਉਹ ਚੀਜ਼ ਹੋ ਜਾਂਦੀ ਸਾਡੇ ਨਾਲ, ਸਾਨੂੰ ਦਿੱਤੀ ਹੋਈ ਚੀਜ਼ ਦਾਤ ਪਿਆਰੀ ਲੱਗ ਜਾਂਦੀ ਹੈ ਤੇ ਜੋ ਦੇਣ ਵਾਲਾ ਹੈ ਉਹ ਅਸੀਂ ਚੰਗਾ ਨਹੀਂ ਸਮਝਦੇ ਜਾਂ ਉਹਨੂੰ ਭੁਲਾ ਦਿੰਦੇ ਹਾਂ, ਛੱਡ ਦਿੰਦੇ ਹਾਂ, ਵਿਸਾਰ ਦਿੰਦੇ ਹਾਂ। ਸੁਰਤ ਮਤ ਚਤੁਰਾਈ ਤਾਕੀ ਕਿਆ ਕਰ ਆਖ ਵਖਾਣੀਐ। ਫਿਰ ਕਹਿੰਦੇ ਐਸੀਆਂ ਐਸੀਆਂ ਚਲਾਕੀਆਂ ਐਸੀਆਂ ਐਸੀਆਂ ਚਤੁਰਾਈਆਂ, ਕਹਿੰਦੇ ਗੱਲਾਂ ਛੱਡ ਦਿਓ ਫਿਰ ਜੋ ਬੰਦਾ ਕਰਦਾ ਹੈ। ਦਾਤ ਰੱਖ ਲਈ, ਦਾਤ ਲੁਕੋ ਲਈ, ਆਪਣੇ ਕੋਲ ਰੱਖ ਲਈ, ਫਿਰ ਚਤੁਰਾਈਆਂ ਹੀ ਹੁੰਦੀਆਂ ਨੇ ਸਾਧ ਸੰਗਤ ਜੀ। ਹੁਣ ਕੀ ਹੀ ਆਪਾਂ ਨਾਮ ਲਈਏ, ਜਿੰਨਾ ਕੁਛ ਅਸੀਂ ਕਰਦੇ ਹਾਂ ਚਤੁਰਾਈਆਂ, ਆਪਣਾ ਪੱਲਾ ਝਾੜ ਲੈਣਾ, ਕੁਛ ਛੋਟਾ ਮੋਟਾ ਧਰਮ ਕਰਮ ਕਰਕੇ, ਛੋਟਾ ਮੋਟਾ ਦਾਨ ਪੁੰਨ ਕਰਕੇ ਵੀ ਮੈਂ ਤੇ ਜੀ ਬੜਾ ਸੁੱਚਾ ਬੰਦਾ, ਮੈਂ ਤੇ ਜੀ ਬੜਾ ਦਾਨੀ ਆ, ਇਹ ਚਤੁਰਾਈਆਂ ਹੀ ਨੇ। ਮਹਾਰਾਜ ਜੀ ਇਹਨਾਂ ਨੂੰ ਕਹਿੰਦੇ ਨੇ ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਭਾਈ ਕੋਈ ਵੀ ਨਾਲ ਨਹੀਂ ਜਾਣੀ, ਇੱਥੇ ਹੀ ਰਹਿ ਜਾਣੀਆਂ ਸਾਰੀਆਂ ਸਿਆਣਪਾਂ, ਚਤੁਰਾਈਆਂ, ਚਲਾਕੀਆਂ। ਇੱਕ ਸਿੱਖ ਸੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਵੇਲੇ ਦਾ, ਉਹਨੂੰ ਵੀ ਦਾਤ ਪਿਆਰੀ ਹੋ ਗਈ, ਗੁਰੂ ਸਾਹਿਬ ਦੀ ਦਿੱਤੀ ਦਾਤ ਪਿਆਰੀ ਹੋ ਗਈ। ਉਹ ਕਿਵੇਂ ਹੋਈ? ਮਹਾਰਾਜ ਜੀ ਗੁਰੂ ਅਮਰਦਾਸ ਜੀ ਦੇ ਸਮੇਂ ਦੀ ਗੱਲ ਹੈ। ਸਤਿਗੁਰੂ ਮਹਾਰਾਜ ਜੀ ਨਗਰ ਵਸਾ ਰਹੇ ਸਨ, ਲੱਕੜੀ ਦੀ ਲੋੜ ਸੀ। ਗੁਰੂ ਮਹਾਰਾਜ ਨੇ ਆਪਣੇ ਸਿੱਖ ਨੂੰ ਹੁਕਮ ਕੀਤਾ ਕਿ ਤੁਸੀਂ ਜਾਓ ਲੱਕੜੀ ਲੈ ਕੇ ਆਓ। ਦਰਿਆ ਪਾਰ ਕਰਕੇ ਦੂਜੇ ਬੰਨੇ ਜਾਣਾ ਸੀ, ਜੰਗਲ 'ਚ ਲੱਕੜੀ ਲਿਆਉਣੀ ਸੀ। ਤੇ ਉਹਨੇ ਸਤ ਬਚਨ ਕਹਿ ਲਏ ਮਹਾਰਾਜ ਜੀ ਨੂੰ ਕਿ ਠੀਕ ਹੈ ਜੀ, ਜੋ ਤੁਹਾਡਾ ਹੁਕਮ। ਪੈਂਡਾ ਬੜਾ ਔਖਾ ਸੀ, ਖਤਰਾ ਵੀ ਸੀ। ਉਹਨੇ ਘਰ ਜਾ ਕੇ ਦੱਸਿਆ ਮਹਾਰਾਜ ਜੀ ਨੂੰ, ਕਹਿੰਦਾ ਸਵੇਰੇ ਠੀਕ ਹੈ ਜੀ, ਸਵੇਰੇ ਚੱਲਾਂਗੇ, ਜਾਵਾਂਗਾ ਜੀ ਮੈਂ। ਘਰ ਜਾ ਕੇ ਮਾਂ ਨੂੰ ਦੱਸਦਾ ਕਿ ਮਾਤਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੀ ਗੁਰੂ ਸਾਹਿਬ ਨੇ ਡਿਊਟੀ ਲਾਈ ਹੈ, ਲੱਕੜਾਂ ਲਿਆਉਣੀ ਤੇ ਮੈਂ ਜਾਵਾਂਗਾ। ਉਹ ਮਾਂ ਬੜੀ ਘਬਰਾ ਗਈ। ਮਾਂ ਦਾ ਹਿਰਦਾ ਕੋਮਲ ਹੁੰਦਾ, ਸਮੁੰਦਰ ਪਾਰ ਜਾਣਾ, ਜੰਗਲ 'ਚ ਜਾਣਾ, ਉੱਥੇ ਤੇ ਬੜੇ ਭਿਆਨਕ ਜੀਅ ਸੁਣੀਦੇ ਨੇ, ਉੱਥੇ ਤੇ ਬੜੇ ਭਿਆਨਕ ਲੋਕ ਸੁਣੀਦੇ ਨੇ, ਕਹਿੰਦੇ ਨੇ ਬੰਦੇ ਨੂੰ ਵੱਢ ਦਿੰਦੇ ਨੇ। ਪਹਿਲਾਂ ਇਸ ਤਰ੍ਹਾਂ ਦੀਆਂ ਅਫਵਾਹਾਂ ਵੀ ਹੁੰਦੀਆਂ ਸਨ ਤੇ ਕੁਝ ਸੱਚ ਵੀ ਹੁੰਦਾ ਸੀ। ਕੁਝ ਸੱਚ ਗੱਲ ਹੁੰਦੀ ਸੀ, ਫਿਰ ਬਾਅਦ 'ਚ ਉਹਦੇ ਤੋਂ ਅਫਵਾਹਾਂ ਕਈ ਸਾਲਾਂ ਬਾਅਦ ਤੱਕ ਬਣੀਆਂ ਰਹਿੰਦੀਆਂ ਸਨ ਵੀ ਉੱਥੇ ਤੇ ਬੰਦੇ ਨੂੰ ਵੱਢ ਦਿੰਦੇ ਨੇ, ਮਾਰ ਦਿੰਦੇ ਨੇ, ਮੈਂ ਨਹੀਂ ਤੈਨੂੰ ਜਾਣ ਦੇਣਾ। ਕਹਿੰਦੇ ਜੀ ਮੈਂ ਗੁਰੂ ਸਾਹਿਬ ਨੂੰ ਕਹਿ ਆ ਮੈਂ ਜਾਣਾ, ਤੇ ਹੁਣ ਮਨਾ ਕਿਵੇਂ ਕਰ ਸਕਦੇ ਆ? ਮਾਤਾ ਕਹਿੰਦੀ ਕੋਈ ਗੱਲ ਨਹੀਂ, ਮੈਂ ਚੱਲਾਂਗੀ ਨਾਲ ਤੇਰੇ ਸਵੇਰੇ, ਮੈਂ ਆਪੇ ਗੱਲ ਕਰ ਲਾਂਗੀ ਗੁਰੂ ਸਾਹਿਬ ਨਾਲ। ਮਾਂ ਦਾ ਹਿਰਦਾ ਦੇਖੋ, ਮਾਂ ਆਪਣੀ ਜਗ੍ਹਾ ਸਹੀ ਹੈ, ਸਿੱਖ ਆਪਣੀ ਜਗ੍ਹਾ ਸਹੀ ਹੈ ਵੀ ਮੈਂ ਗੁਰੂ ਦਾ ਬਚਨ ਨਹੀਂ ਟਾਲ ਸਕਦਾ। ਮਾਂ ਨੂੰ ਆਪਣੇ ਬੱਚੇ ਦੀ ਫਿਕਰ ਹੈ। ਤੇ ਮਾਂ ਗਈ ਜਦੋਂ ਮਹਾਰਾਜ ਦੇ ਕੋਲ, ਮਹਾਰਾਜ ਜੀ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਘੱਲਣ ਲੱਗੇ ਹੋ ਮੇਰੇ ਬੱਚੇ ਨੂੰ, ਤੇ ਸਤਿਗੁਰੂ ਜੀ ਉੱਥੇ ਜੇ ਕੋਈ ਅਣਹੋਣੀ ਹੋ ਗਈ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡੇ ਬੱਚੇ ਦਾ ਵਾਲ ਵੀ ਨਹੀਂ ਵਿੰਗਾ ਹੋਣ ਦਿੰਦੇ, ਤੁਹਾਡੇ ਬੱਚੇ ਦੇ ਅੰਗ ਸੰਗ ਰਵਾਂਗੇ, ਵਾਲ ਵੀ ਨਹੀਂ ਵਿੰਗਾ ਹੋਣ ਦਿੰਦੇ, ਕੋਈ ਪਰੇਸ਼ਾਨੀ ਕੋਈ ਦੁੱਖ ਨਹੀਂ ਆਏਗੀ, ਗੁਰੂ ਦੀ ਸੇਵਾ ਦੇ ਵਿੱਚ ਇਹ ਚੱਲਾ ਹੈ। ਮਾਂ ਨੂੰ ਧਰਵਾਸ ਹੋ ਗਿਆ, ਤਸੱਲੀ ਹੋ ਗਈ ਵੀ ਗੁਰੂ ਸਾਹਿਬ ਨੇ ਬਚਨ ਕਰਤੇ ਨੇ ਹੁਣ। ਤੇ ਫਿਰ ਬੱਚੇ ਨੂੰ ਕਹਿੰਦੀ ਨਿਸ਼ਚਿੰਤ ਹੋ ਕੇ ਜਾ, ਮਹਾਰਾਜ ਜਿੱਥੇ ਭੇਜਦੇ ਨੇ ਉੱਥੇ ਜਾ। ਹੁਣ ਗੁਰੂ ਸਾਹਿਬ ਦੇ ਜੇ ਬਚਨ ਹੋ ਗਏ ਨੇ ਨਾ, ਹੁਣ ਨਹੀਂ ਕੁਝ ਪਰਵਾਹ, ਹੁਣ ਨਹੀਂ ਮੈਨੂੰ ਫਿਕਰ, ਹੁਣ ਮੈਂ ਬੇਚਿੰਤਾ, ਭਾਵੇਂ ਤੈਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ, ਮੈਂ ਘਰ ਚੱਲੀ ਹਾਂ, ਤੂੰ ਆਪਣਾ ਹੁਣ ਇੱਥੋਂ ਹੀ ਕਾਰਜਾਂ ਲਈ ਚਲਿਆ ਜਾ। ਇੰਨਾ ਭਰੋਸਾ ਬਣ ਗਿਆ, ਵਿਸ਼ਵਾਸ ਹੋ ਗਿਆ ਗੁਰੂ ਦੇ ਬਚਨਾਂ ਤੇ, ਬੋਲਾਂ ਤੇ। ਅਸੀਂ ਕਈ ਵਾਰੀ ਥਿਰਕ ਜਾਂਦੇ ਹਾਂ ਨਾ, ਗੁਰੂ ਦੇ ਬਚਨ, ਗੁਰੂ ਦੇ ਅੱਗੇ ਅਰਦਾਸ ਕਰਵਾ ਲਈ, ਫਿਰ ਭਰੋਸਾ ਨਹੀਂ ਬੱਝਦਾ ਕਿ ਖਰੇ ਮਹਾਰਾਜ ਨੇ ਕੋਈ ਸਾਡੀ ਸੁਣਨੀ ਕਿ ਨਹੀਂ, ਅਰਦਾਸ ਪੂਰੀ ਹੋਏਗੀ ਕਿ ਨਹੀਂ ਹੋਏਗੀ। ਇਹ ਵਿਚਾਰ ਨਹੀਂ ਮਨ 'ਚ ਆਉਣੀ ਚਾਹੀਦੀ। ਭਾਵਨਾ ਨਾਲ, ਸ਼ਰਧਾ ਨਾਲ ਅਰਦਾਸ ਕਰਾਓ, ਫਿਰ ਉਹਦੇ ਤੇ ਦ੍ਰਿੜਤਾ, ਭਰੋਸਾ, ਵਿਸ਼ਵਾਸ ਰੱਖੋ। ਸਮਾਂ ਥੋੜਾ ਵੱਧ ਘੱਟ ਲੱਗ ਸਕਦਾ ਹੈ, ਉਹ ਦਾਤੇ ਦੇ ਹੱਥ ਹੈ ਕਿ ਦਾਤ ਕਦੋਂ ਦੇਣੀ ਹੈ, ਅਰਦਾਸ ਕਦੋਂ ਪੂਰੀ ਕਰਨੀ ਹੈ। ਉਹ ਵਾਹਿਗੁਰੂ ਚੰਗਾ ਸਮਾਂ ਜਾਣਦਾ ਸਾਡੇ ਲਈ। ਜਿਵੇਂ ਮਾਂ ਪਿਓ ਨੂੰ ਪਤਾ ਹੁੰਦਾ ਵੀ ਬੱਚਾ ਕਿੰਨਾ ਕੁ ਵੱਡਾ ਹੋ ਗਿਆ, ਉਹਨੂੰ ਮੋਟਰਸਾਈਕਲ ਲੈ ਕੇ ਦੇਈਏ, ਕਿੰਨਾ ਕੁ ਵੱਡਾ ਹੋ ਗਿਆ, ਉਹਨੂੰ ਛੋਟੀ ਚੀਜ਼ ਲੈਣੀ ਹੈ, ਵੱਡੀ ਲੈ ਕੇ ਦੇਣੀ ਹੈ, ਕੀ ਲੈ ਕੇ ਦੇਣਾ, ਕਿਸ ਉਮਰ 'ਚ। ਬੱਚਾ ਤੇ ਕਾਹਲਾ ਪਿਆ ਰਹਿੰਦਾ ਪਹਿਲਾਂ ਹੀ, ਪਰ ਮਾਂ ਪਿਓ ਨੂੰ ਪਤਾ ਹੁੰਦਾ ਹੈ ਵੀ ਕਦੋਂ ਇਹਨੂੰ ਕਿੱਥੇ ਬਿਠਾਉਣਾ ਹੈ, ਕਿੱਥੇ ਖਿਲਾਰਨਾ ਹੈ, ਕੀ ਇਹਦੇ ਲਈ ਸਹੀ ਹੈ, ਕੀ ਗਲਤ ਹੈ। ਐਵੇਂ ਸਾਡੇ ਮਾਂ ਪਿਓ ਗੁਰੂ ਪਿਤਾ ਨੂੰ, ਵਾਹਿਗੁਰੂ ਨੂੰ ਪਤਾ ਹੈ ਸਾਨੂੰ ਕਿਹੜੀ ਦਾਤ ਕਦੋਂ ਦੇਣੀ ਹੈ, ਕਦੋਂ ਸਾਨੂੰ ਦੁੱਖ ਦੇਣਾ ਤੇ ਕਦੋਂ ਸੁੱਖ ਦੇਣਾ। ਇਹ ਸਾਰਾ ਕੁਝ ਰਜ਼ਾ 'ਚ। ਸਾਨੂੰ ਦੁੱਖ ਵੀ ਦੇ ਕੇ ਮਹਾਰਾਜ ਨੇ ਸਮਝਾਉਣਾ ਹੁੰਦਾ ਹੈ, ਸੁੱਖ ਵੀ ਦੇ ਕੇ ਸਮਝਾਉਣਾ ਹੁੰਦਾ ਹੈ। ਹਰ ਪਾਸੇ ਦੀ ਖੇਡ ਸਤਿਗੁਰੂ ਮਹਾਰਾਜ ਰਚਾ ਕੇ ਸਾਨੂੰ ਸਮਝਾਉਂਦੇ ਨੇ। ਸਾਡਾ ਕੋਈ ਵੀ ਕਿਸੇ ਚੀਜ਼ 'ਚ ਮਾੜਾ ਨਹੀਂ ਹੁੰਦਾ, ਭਲਾ ਹੀ ਹੁੰਦਾ ਹੈ। ਸਾਡੀ ਸੋਚ ਹੁੰਦੀ ਹੈ ਵੀ ਸਾਨੂੰ ਲੱਗਦਾ ਵੀ ਇਹ ਤਾਂ ਸਾਡੇ ਨਾਲ ਮਾੜਾ ਹੋ ਗਿਆ, ਨੁਕਸਾਨ ਹੋ ਗਿਆ। ਸਭ ਵਾਹਿਗੁਰੂ ਦੀ ਜਦੋਂ ਰਜ਼ਾ 'ਚ ਚੱਲਾਂਗੇ ਨਾ, ਫਿਰ ਸਾਰੇ ਰੰਗ ਮਿੱਠੇ ਲੱਗਣਗੇ। ਬੜਾ ਪਿਆਰਾ ਸ਼ਬਦ ਹੈ ਸਤਸੰਗ। ਮਹਾਰਾਜ ਜੀ ਕਹਿੰਦੇ ਨੇ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਵੀ ਜੇ ਗੁਰੂ ਪਹਿਲਾਂ ਦਇਆ ਦੇ ਪਾਤਰ, ਮਿਹਰ ਦੇ ਪਾਤਰ ਹੋ ਜਾਵਾਂਗੇ ਨਾ, ਫਿਰ ਇਹ ਅਵਸਥਾ ਬਣ ਜਾਂਦੀ ਹੈ। ਫਿਰ ਚਰਖੜੀਆਂ ਤੇ ਚੜ੍ਹ ਕੇ ਵੀ ਕਹਿੰਦੇ ਆਨੰਦ ਹੀ ਆਨੰਦ ਹੈ ਜੀ। ਫਿਰ ਦੇਗਾਂ 'ਚ ਉਬਾਲੇ ਜਾਂਦੇ, ਕਹਿੰਦੇ ਆਨੰਦ ਹੀ ਆਨੰਦ ਹੈ ਜੀ। ਬੰਦ ਬੰਦ ਕੱਟਿਆ ਜਾਂਦਾ, ਕਹਿੰਦੇ ਚਾਅ ਹੀ ਚੜ੍ਹਿਆ ਹੋਇਆ ਜੀ। ਇੱਕ ਪਾਸੇ ਖੋਪਰੀ ਉਤਾਰ ਕੇ ਰੱਖੀ ਹੋਈ ਹੈ, ਕਹਿੰਦੇ ਜੀ ਬਹੁਤ ਖੁਸ਼ੀ, ਖੇੜਾ, ਆਨੰਦ। ਇਹ ਕਦੋਂ? ਜਦੋਂ ਸਤਿਗੁਰੂ ਦਿਆਲ ਹੋਣ, ਫਿਰ ਸਾਰੇ ਰੰਗ ਮਾਣੇ ਜਾਂਦੇ ਨੇ। ਸੋ ਉਹਨਾਂ ਨੂੰ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ। ਮਹਾਰਾਜ ਜੀ ਨੂੰ ਕਹਿਣ ਲੱਗੇ, ਮਹਾਰਾਜ ਮੈਂ ਚੱਲਿਆ ਤਾਂ ਹੈ, ਲੱਕੜੀ ਬਹੁਤ ਲਿਆਉਣੀ ਹੈ, ਤੇ ਸਤਿਗੁਰੂ ਜੀ ਮੈਨੂੰ ਮੇਰੀ ਗੱਲ ਕੋਈ ਕਿਵੇਂ ਮੰਨੇਗਾ, ਮੈਨੂੰ ਕੁਛ ਦਿਓ, ਮੈਂ ਅਗਾਂਹ ਜਾ ਕੇ ਰਾਜੇ ਨਾਲ ਗੱਲਬਾਤ ਕਰਨੀ, ਮੈਂ ਆਮ ਜਿਹਾ ਬੰਦਾ। ਸਤਿਗੁਰੂ ਜੀ ਕਹਿੰਦੇ ਤੁਸੀਂ ਸਾਡਾ ਨਾਂ ਲਿਓ। ਤੇ ਸਤਿਗੁਰੂ ਨੇ ਨਾਲ ਇੱਕ ਰੁਮਾਲ ਦੇ ਦਿੱਤਾ ਵੀ ਇਹ ਰੁਮਾਲ ਲੈ ਜਾਓ, ਕਿਤੇ ਲੋੜ ਪਏਗੀ ਤੇ ਇਹਨੂੰ ਵਰਤ ਲਿਓ। ਮਹਾਰਾਜ ਜਾਨੀ ਜਾਣ ਸਨ ਕਿੱਥੇ ਕੀ ਲੋੜ ਪੈਣੀ, ਕਿੱਥੇ ਕੀ ਪਰਖ ਕਰਨੀ ਹੈ। ਰੁਮਾਲ ਮਹਾਰਾਜ ਨੇ ਦੇ ਦਿੱਤਾ, ਰੁਮਾਲ ਲੈ ਗਿਆ ਨਾਲ, ਸਮੁੰਦਰ ਪਾਰ ਕੀਤਾ, ਦਰਿਆ ਪਾਰ ਕਰਕੇ ਤੇ ਜੰਗਲ ਦਾ ਰਸਤਾ ਆਇਆ, ਜੰਗਲ ਲੰਘ ਗਿਆ, ਕੋਈ ਵੀ ਕੋਨੂੰ ਖਤਰਾ ਨਾ ਹੋਇਆ। ਤੇ ਜਿਸ ਰਾਜੇ ਕੋਲੋਂ ਲੱਕੜੀ ਦੀ ਮੰਗ ਕਰਨੀ ਸੀ, ਤੇ ਉਹ ਰਾਜੇ ਦੇ ਇਲਾਕੇ ਦੇ ਵਿੱਚ ਜਦੋਂ ਪਹੁੰਚਦੇ ਨੇ ਤੇ ਕਦਮ ਰੱਖਿਆ ਹੀ ਹੈ, ਤੇ ਜਿਹੜੀ ਉੱਥੋਂ ਦੀ ਪ੍ਰਜਾ ਨਾ ਰੋਣ ਡਈ ਹੈ, ਕੁਰਲਾ ਰਹੀ ਹੈ, ਹਾ ਹਾ ਹੂ ਹੂ, ਸਭ ਪਾਸੇ ਰੋਣਾ ਪਿੱਟਣਾ ਚੱਲ ਰਿਹਾ ਹੈ। ਥੋੜ੍ਹਾ ਜਿਹਾ ਅੱਗੇ ਜਾ ਕੇ ਪੁੱਛ ਗਿੱਛ ਕਰਦੇ ਨੇ, ਭਾਈ ਕੀ ਹੋਇਆ? ਕਹਿੰਦੇ ਜੀ ਸਾਡੇ ਰਾਜੇ ਦਾ ਜਿਹੜਾ ਪੁੱਤਰ ਹੈ ਨਾ, ਉਹ ਕਈ ਦਿਨਾਂ ਤੋਂ ਬਿਮਾਰ ਪਿਆ, ਉਹ ਹੁਣ ਮਰਨ ਦੇ ਕਿਨਾਰੇ ਆ। ਸਾਰੇ ਵੈਦਾਂ ਹਕੀਮਾਂ ਆਪੋ ਆਪਣਾ ਜ਼ੋਰ ਲਾ ਕੇ ਵੇਖ ਲਿਆ, ਸਭ ਨੇ ਹੱਥ ਖੜੇ ਕਰ ਲਏ ਨੇ, ਬਸ ਉਹ ਮਰਨ ਹੀ ਵਾਲਾ, ਸਮਝੋ ਮਰਿਆ ਹੀ ਪਿਆ, ਇਸ ਲਈ ਅਸੀਂ ਰੋ ਰਹੇ ਹਾਂ।
ਕਹਿੰਦੇ ਰਾਜੇ ਦਾ ਪੁੱਤਰ ਹੈ, ਫਿਰ ਸਾਰੀ ਪ੍ਰਜਾ ਕਹਿੰਦੇ ਸਾਡਾ ਰਾਜਾ ਹੀ ਬੜਾ ਚੰਗਾ, ਸਾਡਾ ਰਾਜੇ ਨੇ ਕਦੇ ਸਾਨੂੰ ਦੁੱਖ ਨਹੀਂ ਦਿੱਤਾ, ਜੋ ਚੀਜ਼ ਕਿਸੇ ਚੀਜ਼ ਦੀ ਕਮੀ ਨਹੀਂ, ਸਾਡੇ ਰਾਜ ਭਾਗ ਜਮਾਂ ਸਭ ਵਧੀਆ ਹੈ, ਕਦੇ ਰਾਜੇ ਨੇ ਤੰਗ ਨਹੀਂ ਕੀਤਾ, ਸਾਰਾ ਸਿਸਟਮ ਵਧੀਆ ਹੈ। ਇਸ ਲਈ ਸਾਨੂੰ ਦੁੱਖ ਹੈ ਕਿ ਸਾਡਾ ਰਾਜਾ ਹੁਣ ਦੁਖੀ ਹੋ ਜਾਏਗਾ, ਉਹਦਾ ਬੱਚਾ ਬੇਟਾ ਛੋਟਾ ਹੈ ਜਿਹੜਾ ਉਹ ਇਸ ਤਰ੍ਹਾਂ ਹੋ ਜਾਏਗਾ। ਤੇ ਗੁਰੂ ਮਹਾਰਾਜ ਜੀ ਦੇ ਸਿੱਖ ਦੇ ਮਨ ਦੇ ਵਿੱਚ ਦਇਆ ਆ ਗਈ, ਸਭ ਤੋਂ ਵੱਡੀ ਦਇਆ। ਸਾਡੇ ਅੰਦਰ ਜੇ ਦਇਆ ਨਹੀਂ ਨਾ ਤੇ ਅਸੀਂ ਸਿੱਖ ਨਹੀਂ ਆ। ਜੇ ਸਾਡੇ ਅੰਦਰ ਦਇਆ ਨਹੀਂ ਆ, ਬੜੀ ਥਾਵਾਂ ਤੇ ਸਾਧ ਸੰਗਤ ਜੀ ਐਸੀਆਂ ਘਟਨਾਵਾਂ ਆ ਜਾਂਦੀਆਂ ਨੇ, ਅਸੀਂ ਝੱਟ ਕਿਰਪਾਨ ਕੱਢ ਲੈਂਦੇ ਹਾਂ, ਝੱਟ ਲੜਨ ਲੱਗ ਜਾਂਦੇ ਹਾਂ, ਝੱਟ ਅਗਰੈਸ਼ਨ 'ਚ ਆ ਜਾਂਦੇ ਹਾਂ, ਝੱਟ ਕਿਸੇ ਦਾ ਗਲਮਾ ਫੜ ਲੈਂਦੇ ਹਾਂ। ਇਹ ਦਇਆ ਦੀ ਨਿਸ਼ਾਨੀ ਨਹੀਂ। ਭਾਵੇਂ ਕੋਈ ਸਾਹਮਣੇ ਵਾਲਾ ਕਿੰਨਾ ਵੀ ਗਲਤ ਹੈ, ਦਇਆ ਨੂੰ ਸਭ ਤੋਂ ਮੁੱਖ ਰੱਖਣਾ ਹੈ। ਸਾਡੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਵੀ ਨੇ ਨਾ, ਫਿਰ ਭਾਈ ਧਰਮ ਸਿੰਘ ਜੀ ਵੀ ਨੇ ਨਾ, ਭਾਈ ਹਿੰਮਤ ਸਿੰਘ ਜੀ ਨੇ, ਭਾਈ ਮੋਹਕਮ ਸਿੰਘ ਜੀ ਨੇ ਨਾ। ਇਹ ਸਾਰਾ ਕੁਝ ਆਉਣ ਤੋਂ ਬਾਅਦ ਸਭ ਤੋਂ ਅਖੀਰ ਤੇ ਕੌਣ ਆਇਆ? ਭਾਈ ਸਾਹਿਬ ਸਿੰਘ ਸਾਹਿਬ ਫਿਰ ਬਣਾਂਗੇ। ਇਹਨਾਂ ਸਾਰੇ ਇਹ ਪੰਜਾਂ ਪਿਆਰਿਆਂ ਦੀ ਵੀ ਬੜੀ ਸੋਹਣੀ ਫਿਲਾਸਫੀ, ਬੜੀ ਸੋਹਣੀ ਸਤਿਗੁਰਾਂ ਨੇ ਜੋ ਨਾਵਾਂ ਦੀ ਪਹਿਲੇ ਚੋਣ ਹੋਈ ਹੈ ਨਾ, ਅਕਾਲ ਪੁਰਖ ਵੱਲੋਂ, ਪਰਮਾਤਮਾ ਵੱਲੋਂ ਦਿੱਤੇ ਹੋਏ ਜਿਹੜੇ ਸੋਹਣੇ ਨਾਮ ਨੇ, ਇਹ ਧਰਮ ਨੂੰ ਪਰਿਭਾਸ਼ਿਤ ਕਰਦੇ ਹਨ। ਐਵੇਂ ਨਹੀਂ ਸੀ ਜਿਨ੍ਹਾਂ ਤੇ ਮਿਹਰ ਹੋਣੀ ਸੀ ਨਾ, ਉਹ ਹੀ 80,000 ਦੇ ਇਕੱਠ 'ਚੋਂ ਉੱਠੇ ਸੀ, ਕੋਈ ਵੀ ਨਹੀਂ ਉੱਠ ਖੜਿਆ ਕੋਈ ਮੇਰੇ ਵਰਗਾ। ਜਿਨ੍ਹਾਂ ਤੇ ਮਿਹਰ ਸੀ, ਬਖਸ਼ਿਸ਼ ਸੀ, ਉਹ ਹੀ ਪੰਜ ਗੁਰੂ ਦੇ ਪਿਆਰੇ ਉੱਠੇ ਸਨ ਵਾਰੀ ਵਾਰੀ। ਸਭ ਤੋਂ ਪਹਿਲਾਂ ਦਇਆ, ਤੇ ਗੁਰੂ ਦੇ ਸਿੱਖ ਨੂੰ ਦਇਆ ਆ ਗਈ, ਲੱਕੜੀਆਂ ਮੰਗਣੀਆਂ ਭੁੱਲ ਗਿਆ। ਇਹ ਵੀ ਸਭ ਤੋਂ ਵੱਡੀ ਇੱਕ ਗੱਲ ਹੈ। ਅਸੀਂ ਕਿਸੇ ਦੇ ਘਰ ਕੋਈ ਚੀਜ਼ ਲੈਣ ਜਾਈਏ, ਅਗਲਾ ਮੁਸੀਬਤ 'ਚ ਹੋਏ, ਆਪਣੀ ਜੋ ਚੀਜ਼ ਲੈਣੀ ਹੈ ਭੁੱਲ ਜਾਓ। ਅੱਜ ਕੱਲ੍ਹ ਦੁਨੀਆ ਕੀ ਕਰਦੀ, ਆਪਣਾ ਮਕਸਦ ਕੱਢਦੀ ਆ, ਅਗਲਾ ਜਿੱਥੇ ਮਰਜ਼ੀ ਮਰੇ ਖਪੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਮੇਰਾ ਕੰਮ ਹੋਣਾ ਚਾਹੀਦਾ, ਮੇਰਾ ਕੰਮ ਸਿੱਧਾ ਹੋ ਜਾਏ, ਅਗਲੇ ਨਾਲ ਜੋ ਹੁੰਦਾ ਹੋ ਜਾਏ, ਅਗਲੇ ਨਾਲ ਜੋ ਬਣਦਾ ਬਣੇ। ਆਪਣਾ ਕੰਮ ਭੁੱਲ ਗਏ। ਬੇਸ਼ੱਕ ਗੁਰੂ ਦੀ ਸੇਵਾ ਸੀ ਵੀ ਬਾਅਦ 'ਚ ਕਰਾਂਗੇ, ਦੇਖਾਂਗੇ। ਗੁਰੂ ਅਰਜਨ ਦੇਵ ਮਹਾਰਾਜ ਜਿਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ, ਸਰੋਵਰ 'ਚ ਸੇਵਾ ਚੱਲ ਰਹੀ ਹੈ, ਹੋਰ ਇੱਧਰ ਉੱਧਰ ਕੰਮ ਬੜੇ ਹੋ ਰਹੇ ਨੇ, ਦਸਵੰਧ ਦੀ ਮਾਇਆ ਸੰਗਤਾਂ ਦੀ ਸਾਰੀ ਸੇਵਾ 'ਚ ਲੱਗ ਰਹੀ ਹੈ, ਤੇ ਲਾਹੌਰ 'ਚ ਨਾ ਅਕਾਲ ਪੈ ਗਿਆ, ਲੋਕ ਦੁਖੀ ਹੋ ਗਏ, ਮਰਨ ਲੱਗ ਗਏ। ਮਹਾਰਾਜ ਨੇ ਉਸੇ ਵੇਲੇ ਸੇਵਾ ਬੰਦ ਕਰਾਤੀ ਵੀ ਬੰਦ ਕਰੋ ਸੇਵਾ, ਚਲੋ ਲਾਹੌਰ, ਉੱਥੇ ਜਿਹੜੇ ਦੁਖੀ ਨੇ, ਪੀੜਤ ਨੇ, ਬਿਮਾਰ ਨੇ, ਉਹਨਾਂ ਦੀ ਪਹਿਲਾਂ ਸੇਵਾ ਕਰੀਏ, ਉਹਨਾਂ ਨੂੰ ਸੰਭਾਲੀਏ। ਕਿੰਨੀਆਂ ਕਿੰਨੀਆਂ ਲਾਸ਼ਾਂ ਰੋਜ਼ ਦੀਆਂ ਚੱਕ ਚੱਕ ਸੰਭਾਲਣੀਆਂ। ਮਹਾਰਾਜ ਨੇ ਆਪ ਹੱਥੀਂ ਸੇਵਾ ਕੀਤੀ ਹੈ, ਤਾਂ ਤਾਂ ਜਾ ਕੇ ਸਾਨੂੰ ਇਹ ਸੇਵਾ ਕਰਨੀ ਆਈ ਹੈ। ਮਾਨ ਨਾ ਕਰੀਏ ਸੇਵਾ ਕਰਕੇ ਵੀ ਅਸੀਂ ਤੇ ਬੜੀ ਸੇਵਾ ਕਰਦੇ, ਗੁਰਾਂ ਨੇ ਆਪਣੇ ਹੱਥੀਂ ਕਰਕੇ ਦਿਖਾਈ ਹੈ, ਫਿਰ ਸਾਨੂੰ ਕਿਤੇ ਜਾਚ ਆਈ ਹੈ। ਸਾਨੂੰ ਕਿੱਥੇ ਪਤਾ ਸੀ, ਸੇਵਾ ਤੇ ਸ਼ਬਦ ਹੀ ਕੋਈ ਨਹੀਂ ਸੀ ਹੈਗਾ ਵੀ ਕੋਈ ਸੇਵਾ।
ਤਾਂ ਗੁਰਾਂ ਨੇ ਸਾਨੂੰ ਸਿਖਾਈ ਹੈ, ਗੁਰਾਂ ਨੇ ਦਿੱਤੀ ਦਾਤ ਹੈ। ਕਹਿੰਦੇ ਜੀ ਗੁਰੂ ਦੇ ਦਿੱਤੀ ਸੇਵਾ ਜੋ ਮਹਾਰਾਜ ਲਾਈ ਹੈ ਬਾਅਦ ਚ, ਪਹਿਲਾਂ ਮੈਂ ਦੇਖਦਾ ਕੀ ਹੈ। ਚਲੇ ਗਏ, ਕਹਿੰਦੇ ਜੀ ਮੈਨੂੰ ਮਿਲਾਓ। ਮਿਲਾ ਐਵੇਂ ਮਿਲ ਨਹੀਂ ਸਕਦੇ, ਰਾਜਾ ਬੜਾ ਵੱਡਾ ਹੈ। ਕਹਿੰਦੇ ਐਵੇਂ ਨਹੀਂ ਮਿਲਾ ਸਕਦੇ। ਕਹਿੰਦੇ ਮੈਂ ਪੁੱਤਰ ਉਹਨਾਂ ਦਾ ਠੀਕ ਕਰ ਦਿਆਂਗਾ, ਮੈਨੂੰ ਮਿਲਾਓ ਤੇ ਸਹੀ, ਮੇਰੇ ਗੁਰੂ ਤੇ ਮੈਨੂੰ ਭਰੋਸਾ, ਮੈਂ ਅਰਦਾਸ ਕਰਾਂਗਾ ਤੁਹਾਡਾ ਬੱਚਾ ਠੀਕ ਹੋ ਜਾਏ। ਲੈ ਗਏ ਜੀ, ਰਾਜੇ ਨੂੰ ਕਿਹਾ, ਰਾਜਾ ਖੁਸ਼ ਹੋ ਗਿਆ। ਕਹਿੰਦੇ ਜੀ ਲਓ ਲਓ, ਕਰੋ ਠੀਕ। ਤੇ ਜੋ ਬੱਚਾ ਉਹਦਾ ਲੇਟਿਆ ਪਿਆ ਸੀ, ਗੁਰੂ ਦਾ ਦਿੱਤਾ ਰੁਮਾਲ ਸੀ, ਤੇ ਰੁਮਾਲ ਨੂੰ ਜਦੋਂ ਸੀਸ ਤੇ ਛੁਹਾਇਆ, ਥੋੜਾ ਜਲ ਮੂੰਹ 'ਚ ਪਾਇਆ, ਅਰਦਾਸ ਕੀਤੀ, ਬੱਚੇ ਨੂੰ ਸੁਣਾ ਕੇ ਅਰਦਾਸ ਕੀਤੀ ਉੱਚੀ, ਚੜ੍ਹਦੀ ਕਲਾ ਵਾਸਤੇ, ਦੇਹ ਅਰੋਗਤਾ ਵਾਸਤੇ, ਤੇ ਸਿੱਧਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚੋਂ ਅਰਦਾਸ ਪ੍ਰਵਾਨ ਹੋਈ। ਜਦੋਂ ਸਿੱਧੀ ਗੁਰੂ ਦੇ ਚਰਨਾਂ 'ਚ ਸੁੱਚੀ ਭਾਵਨਾ ਨਾਲ, ਸੁੱਚੀ ਰੂਹ ਨਾਲ ਕੀਤੀ ਅਰਦਾਸ ਜਦੋਂ ਜਾਏਗੀ ਨਾ, ਗੁਰੂ ਸਾਹਿਬ ਜੀ ਦੇ ਸਿੱਧਾ ਪ੍ਰਵਾਨ ਹੋਏਗੀ ਤੇ ਉਸੇ ਵੇਲੇ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਬੱਚੇ ਨੂੰ ਹੋਸ਼ ਆ ਗਿਆ, ਉੱਠ ਖੜਾ ਹੋਇਆ, ਰਾਜਾ ਚਰਨੀ ਪੈ ਗਿਆ ਗੁਰੂ ਮਹਾਰਾਜ ਦੇ ਸਿੱਖ ਦੇ। ਪਰਜਾ ਨੇ ਜੈ ਜੈਕਾਰ ਕਰ ਦਿੱਤੀ ਕਿ ਤੁਸੀਂ ਬਹੁਤ ਸਾਡੇ ਤੇ ਬਖਸ਼ਿਸ਼ਾਂ ਕਰ ਦਿੱਤੀਆਂ। ਸਾਰੇ ਵੈਦ ਜਿੱਥੇ ਫੇਲ ਹੋ ਗਏ ਸਨ, ਜਿੱਥੇ ਸਾਰੀਆਂ ਦਵਾਈਆਂ ਫੇਲ ਹੋ ਗਈਆਂ ਸਨ, ਉੱਥੇ ਕੌਣ ਕੰਮ ਆਇਆ? ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਮਾਂ ਦੀ ਫਾਹੀ ਕੱਟ ਦਿੱਤੀ। ਜਿਹੜੇ ਕਹਿੰਦੇ ਸੀ ਜੀ ਖਤਮ ਹੈ, ਜਮ ਆ ਗਏ ਨੇ, ਬਸ ਹੁਣ ਇਹਦੇ ਸਰੀਰ ਚੋਂ ਪ੍ਰਾਣ ਨਿਕਲਣ ਵਾਲੇ ਨੇ, ਵਾਹਿਗੁਰੂ ਦਾ ਨਾਮ ਐਸਾ ਮੁਖ ਚ ਪੈਂਦਾ ਸਾਧ ਸੰਗਤ ਜੀ, ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਬੱਚਾ ਠੀਕ ਹੋ ਗਿਆ, ਜੈ ਜੈਕਾਰ ਹੋ ਗਈ। ਕਹਿੰਦੇ ਜੀ ਦੱਸੋ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ? ਰਾਜਾ ਕਹਿੰਦਾ ਮੈਂ ਸਾਰੀ ਉਮਰ ਦੀ ਤੁਹਾਡੀ ਗੁਲਾਮੀ ਕਰਾਂਗਾ, ਬੱਚਾ ਮੇਰਾ ਤੁਸੀਂ ਠੀਕ ਕਰਤਾ, ਮੇਰੀ ਤੇ ਜ਼ਿੰਦਗੀ ਸੀ ਇਹ, ਮੈਂ ਸਾਰੀ ਉਮਰ ਤੁਹਾਡੀ ਗੁਲਾਮੀ। ਆਪਣੇ ਤਖਤ ਤੇ ਬਿਠਾਤਾ ਰਾਜੇ ਨੇ, ਆਪ ਭੁੰਜੇ। ਚੰਗਾ ਸੀ ਨਾ, ਕਿਰਦਾਰ ਵਾਲਾ ਸੀ, ਤਾਂ ਹੀ ਤੇ ਪਰਜਾ ਸਿਫਤ ਕਰਦੀ ਸੀ। ਆਪਣੇ ਰਾਜ ਤਖਤ ਤੇ ਬਿਠਾਤਾ, ਸੇਵਾ ਕਰਨ ਲੱਗ ਗਿਆ। ਜੋ ਚੀਜ਼ ਚਾਹੀਦੀ ਦੱਸੋ। ਤੇ ਗੁਰੂ ਦੇ ਸਿੱਖ ਨੇ ਕਿਹਾ ਵੀ ਮੈਂ ਇੱਥੇ ਇੱਕ ਕੰਮ ਲਈ ਆਇਆ ਸੀ, ਤੁਸੀਂ ਉਹ ਕੰਮ ਕਰ ਦਿਓ। ਕਹਿੰਦੇ ਜੀ ਕਿਹੜਾ ਕੰਮ? ਕਹਿੰਦੇ ਮੇਰੇ ਗੁਰੂ ਸਾਹਿਬ ਨੇ, ਜਿਨ੍ਹਾਂ ਦੇ ਚਰਨਾਂ 'ਚ ਮੈਂ ਅਰਦਾਸ ਕੀਤੀ, ਗੁਰੂ ਅਮਰਦਾਸ ਜੀ, ਉਹਨਾਂ ਨੇ ਮੈਨੂੰ ਇੱਥੇ ਇਮਾਰਤ ਵਾਸਤੇ, ਛੱਤ ਪਾਉਣ ਵਾਸਤੇ ਇਮਾਰਤੀ ਲੱਕੜੀ ਲਈ ਭੇਜਿਆ, ਮੈਨੂੰ ਲੱਕੜੀ ਚਾਹੀਦੀ ਹੈ। ਕਹਿੰਦੇ ਜੀ ਕੋਈ ਗੱਲ ਨਹੀਂ, ਜਿੰਨੀ ਚਾਹੀਦੀ ਹੈ ਦੱਸੋ। ਰਾਜੇ ਨੇ ਆਪਣੀ ਸਾਰੀ ਫੌਜ, ਸਾਰੇ ਕੰਮ ਕਰਨ ਵਾਲੇ ਲਾ ਤੇ ਲੱਕੜੀ ਕੱਟ ਕੇ, ਚੀਰ ਕੇ, ਸ਼ੇਪ ਦੇ ਵਿੱਚ ਪੂਰੀ ਜਿਸ ਤਰ੍ਹਾਂ ਦੀ ਚਾਹੀਦੀ ਸੀ ਢਾਲ ਕੇ, ਬਣਾ ਕੇ ਤੇ ਬੇੜਿਆਂ ਦੇ ਵਿੱਚ ਲੱਦ ਕੇ ਤੇ ਦਰਿਆ ਪਾਰ ਕਰਾ ਕੇ ਤੇ ਭੇਜ ਦਿੱਤੀ ਗੋਇੰਦਵਾਲ ਸਾਹਿਬ। ਲੱਕੜੀਆਂ ਪਹੁੰਚ ਗਈਆਂ, ਕਾਫੀ ਸਮਾਂ ਲੰਘ ਗਿਆ। ਮਹਾਰਾਜ ਕਹਿੰਦੇ ਸਾਡਾ ਸਿੱਖ ਨਹੀਂ ਆਇਆ, ਉਹਦੀ ਕੀਤੀ ਸੇਵਾ ਤੇ ਆ ਗਈ ਹੈ। ਹੁਣ ਇਹ ਸਰਵਣ ਕਰਿਓ, ਜੋ ਅਸੀਂ ਪੰਕਤੀ ਸਰਵਣ ਕਰ ਰਹੇ ਹਾਂ ਨਾ, ਇਸੇ ਕਰਕੇ ਇਹ ਸਾਖੀ ਚੁਣ ਰਹੇ ਹਾਂ ਵੀ ਉਹ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਅਸੀਂ ਪਿਆਰੀ ਹੋ ਜਾਂਦੀ ਹੈ, ਪਰ ਦਾਤਾ ਭੁੱਲ ਜਾਂਦਾ।
ਹੁਣ ਪਿੱਛੇ ਕੀ ਹੋ ਰਿਹਾ ਸੀ, ਇੰਨੇ 2 ਮਹੀਨਿਆਂ ਵਿੱਚ ਬੜੇ ਦੁਖਿਆਰੇ ਆਉਣ ਲੱਗ ਗਏ ਗੁਰੂ ਦੇ ਸਿੱਖ ਕੋਲ। ਹੁਣ ਇੱਕ ਜਣੇ ਦਾ ਦੁੱਖ ਠੀਕ ਹੋ ਜਾਏ, ਦੁਨੀਆ ਤੇ ਬੜੀ ਦੁਖੀ ਪਈ, ਨਾਨਕ ਦੁਖੀਆ ਸਭ ਸੰਸਾਰ, ਫਿਰ ਸਾਰੇ ਆਉਂਦੇ ਨੇ। ਉਹਨਾਂ ਨੇ ਰੁਮਾਲ ਛੁਹਾ ਦੇਣਾ, ਅਰਦਾਸ ਕਰ ਦੇਣੀ, ਠੀਕ ਹੋ ਜਾਣਾ। ਰੁਮਾਲ ਛੁਹਾ ਦੇਣਾ, ਅਰਦਾਸ ਕਰ ਦੇਣੀ, ਠੀਕ ਹੋ ਜਾਣਾ। ਸਾਰੇ ਨਗਰ 'ਚ ਜੈ ਜੈਕਾਰ ਹੋ ਗਈ ਗੁਰੂ ਦੇ ਸਿੱਖ ਦੀ। ਤੇ ਇਹਦੇ ਨਾਲ ਆ ਗਿਆ ਹੰਕਾਰ, ਵੀ ਮੇਰੀ ਤੇ ਜੈ ਜੈਕਾਰ ਬੜੀ ਹੋ ਰਹੀ, ਮੇਰੀ ਤੇ ਸੇਵਾ ਬੜੀ ਹੋ ਰਹੀ। ਮਹਾਰਾਜ ਨੇ ਚਿੱਠੀ ਵੀ ਲਿਖੀ ਇੱਕ ਵੀ ਆ ਜਾਓ ਭਾਈ, ਹੁਣ ਵਾਪਸ ਆ ਜਾਓ, ਕੰਮ ਹੋ ਗਿਆ, ਸੇਵਾ ਹੋ ਗਈ, ਵਾਪਸ ਆ ਜਾਓ। ਤੇ ਅੱਗੋਂ ਖੱਤ ਲਿਖਤਾ, ਮੈਨੂੰ ਤੇ ਰਾਜਾ ਆਉਣ ਨਹੀਂ ਦਿੰਦਾ, ਮੈਨੂੰ ਤੇ ਇੱਥੇ ਸੰਗਤ ਨਹੀਂ ਆਉਣ ਦਿੰਦੀ, ਇੱਥੇ ਬਾਣੀ ਪੜ੍ਹੀ ਦੀ ਹੈ, ਸਾਰਾ ਕੁਝ ਝੂਠ ਲਿਖ ਕੇ ਭੇਜਤਾ। ਨਾ ਰੋਕਿਆ ਨਹੀਂ ਸੀ ਕਿਸੇ ਨੇ, ਨਾ ਰਾਜੇ ਰੋਕਿਆ, ਨਾ ਕਿਸੇ ਰੋਕਿਆ, ਝੂਠ ਲਿਖਤਾ, ਮੈਨੂੰ ਰਾਜਾ ਨਹੀਂ ਆਉਣ ਦਿੰਦਾ, ਇਸ ਤਰ੍ਹਾਂ ਲਿਖ ਕੇ ਭੇਜਤਾ। ਮਹਾਰਾਜ ਨੂੰ ਹੱਸੇ, ਮੁਸਕਰਾਏ ਬੈਠੇ ਬੈਠੇ ਵੀ ਸਿੱਖ ਦੇ ਅੰਦਰ ਹੰਕਾਰ ਆ ਗਿਆ, ਵਿਕਾਰ ਆ ਗਿਆ। ਤੇ ਗੁਰੂ ਦੀ ਇੱਕ ਸਾਧ ਸੰਗਤ ਜੀ ਖਾਸੀਅਤ ਹੈ, ਬੜੀ ਬਹੁਤ ਖਾਸੀਅਤਾਂ ਨੇ, ਉਹਨਾਂ ਚੋਂ ਇੱਕ ਦਾ ਮੈਂ ਜ਼ਿਕਰ ਕਰਨਾ ਵੀ ਗੁਰੂ ਸਾਹਿਬ ਕਦੇ ਵੀ ਸਾਡੇ ਨਾਲ ਵੈਰ ਭਾਵ ਨਹੀਂ ਰੱਖਦੇ। ਸਾਡੇ ਅੰਦਰ ਲੱਖ ਬੁਰਾਈਆਂ ਆ ਜਾਣ, ਅਸੀਂ ਲੱਖ ਗੁਰੂ ਦੇ ਦੋਖੀ ਹੋ ਜਾਈਏ, ਗੁਰੂ ਆਪਣਾ ਸੁਭਾਅ ਕਦੇ ਨਹੀਂ ਗੁਰੂ ਸਾਹਿਬ ਬਦਲਦੇ। ਗੁਰੂ ਸਾਹਿਬ ਨਿਰਭਉ ਨੇ, ਨਿਰਵੈਰ ਨੇ, ਉਹ ਇਦਾਂ ਹੀ ਰਹਿਣਗੇ। ਬਸ ਸਾਨੂੰ ਸਮਝਾਉਣ ਵਾਸਤੇ ਕੋਈ ਨਾ ਕੋਈ ਠੋਕਰ ਲਾ ਦੇਣਗੇ, ਕਸਵੱਟੀ ਲਾ ਦੇਣਗੇ, ਕੋਈ ਨਾ ਕੋਈ ਸਮਝਾਉਣ ਵਾਸਤੇ ਕੋਈ ਖੇਡ ਰਚਾ ਦੇਣਗੇ। ਉਹ ਸਮਝ ਦੀ ਗੱਲ ਹੈ ਵੀ ਸਾਨੂੰ ਸਮਝ ਆਵੇ ਸਹੀ ਵੀ ਇਹ ਸਾਡੇ ਨਾਲ ਹੋਇਆ ਕੀ ਹੈ। ਰੁਮਾਲ ਦੀ ਬਖਸ਼ਿਸ਼ ਸੀ, ਸਤਿਗੁਰੂ ਮਹਾਰਾਜ ਨੇ ਉਹ ਬਖਸ਼ਿਸ਼ ਕੋ ਕਰਾਮਾਤ ਵਾਪਸ ਲੈ ਲਈ। ਹੁਣ ਜਿਹੜਾ ਦੁਖਿਆਰਾ ਆਉਂਦਾ ਹੈ ਉਹ ਗੱਲ ਪੂਰੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਇੱਕ ਤਾਂ ਬਖਸ਼ਿਸ਼ ਵਾਪਸ ਚਲੀ ਗਈ, ਤੇ ਬਖਸ਼ਿਸ਼ ਵਾਪਸ ਕਿਉਂ ਗਈ? ਕਿਉਂਕਿ ਜਿਹੜਾ ਮਨ ਪਹਿਲਾਂ ਸੁੱਚਾ ਸੀ ਉਹਦੇ 'ਚ ਹੰਕਾਰ ਆ ਗਿਆ, ਉਹਦੇ 'ਚ ਵਿਕਾਰ ਦਾ ਬੇਸ਼ੱਕ ਇੱਕ ਕਿਣਕਾ ਆਇਆ ਵੀ ਆਪਣੇ ਮਨ ਤੇ ਆ ਗਿਆ ਵੀ ਮੇਰੀ ਤੇ ਬੜੀ ਸੇਵਾ ਹੋ ਰਹੀ ਹੈ, ਇਹ ਤੇ ਮੇਰੀਆਂ ਅਰਦਾਸਾਂ ਪੂਰੀਆਂ ਹੋ ਰਹੀਆਂ ਨੇ। ਮਨ 'ਚ ਹੰਕਾਰ ਆ ਗਿਆ, ਵਿਕਾਰ ਆ ਗਿਆ ਤੇ ਉਹ ਸਭ ਡਾਵਾਂ ਡੋਲ ਹੋ ਗਿਆ। ਜਦੋਂ ਦੇਖਿਆ ਇੱਕ ਦੋ ਦਿਨ ਵੀ ਅਰਦਾਸਾਂ ਪੂਰੀਆਂ ਨਹੀਂ ਹੋ ਰਹੀਆਂ, ਧਿਆਨ ਮਾਰਿਆ, ਚਾਨਣ ਹੈ ਸੀ ਗੁਰੂ ਦੇ ਸਿੱਖ ਨੂੰ, ਸਮਝ ਹੈ ਸੀ, ਪਤਾ ਲੱਗਿਆ ਵੀ ਮੇਰੇ ਤੋਂ ਭੁੱਲ ਹੋਈ, ਗਲਤੀ ਹੋਈ। ਉਸੇ ਵੇਲੇ ਭੁੱਲ ਗਲਤੀ ਨੂੰ ਚਿਤਾਰਿਆ, ਰਾਜੇ ਕੋਲ ਗਏ, ਕਹਿੰਦੇ ਜੀ ਚਲੋ ਹੁਣ ਸਮਾਂ ਆਇਆ ਤੁਹਾਨੂੰ ਗੁਰੂ ਦੇ ਦਰਸ਼ਨ ਕਰਾਈਏ। ਰਾਜੇ ਨੂੰ ਲਿਆ, ਰਾਣੀਆਂ ਨੂੰ ਨਾਲ ਲਿਆ, ਹੋਰ ਜਿਹੜੇ ਨਾਲ ਕੋਈ ਪ੍ਰਜਾ ਸੀ ਜਿਹਨੇ ਜਾਣਾ ਸੀ, ਕਾਫੀ ਸੰਗਤ ਇਕੱਠੀ ਕਰਕੇ ਸਿੱਧਾ ਜਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਤੀਸਰੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਨਤਮਸਤਕ ਹੋਏ। ਮਹਾਰਾਜ ਮੇਰੇ ਤੋਂ ਬੜੀ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ। ਉਸੇ ਵੇਲੇ ਸਤਿਗੁਰਾਂ ਨੇ ਬਾਂਹ ਤੋਂ ਫੜ ਕੇ ਸਾਰਿਆਂ ਦੇ ਸਾਹਮਣੇ ਗਲਵੱਕੜੀ 'ਚ ਲਿਆ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਭੁੱਲ ਕੀਤੀ, ਖਿਮਾ ਮੰਗੀ, ਤੁਹਾਡਾ ਮਨ ਸ਼ੁੱਧ ਹੋ ਗਿਆ, ਆਓ ਸਾਡੀ ਗਲਵੱਕੜੀ 'ਚ। ਮਹਾਰਾਜ ਨੇ ਉਸੇ ਵੇਲੇ ਗਲਵੱਕੜੀ 'ਚ ਲੈ ਲਿਆ। ਇਹੀ ਵਿਚਾਰ ਸਤਿਗੁਰੂ ਜੀ ਸਾਨੂੰ ਇਸ ਸ਼ਬਦ ਦੇ ਵਿੱਚ, ਅੱਜ ਦਾ ਜੋ ਸ਼ਬਦ ਵਿੱਚ ਸਮਝਾ ਰਹੇ ਹਨ, ਦਿੰਦੇ ਥਾਵੋਂ ਦਿੱਤਾ ਚੰਗਾ, ਮਨਮੁਖ ਐਸਾ ਜਾਣੀਐ। ਦੇਣ ਵਾਲੇ ਨਾਲੋਂ ਉਸ ਦੀ ਦਿੱਤੀ ਹੋਈ ਚੀਜ਼ ਨੂੰ ਅਸੀਂ ਚੰਗਾ ਸਮਝ ਲੈਂਦੇ ਹਾਂ। ਗੁਰੂ ਸਾਹਿਬ ਨੇ ਰੁਮਾਲ ਦਿੱਤਾ ਸੀ, ਗੁਰੂ ਸਾਹਿਬ ਜਿੰਨਾ ਚਿਰ ਮੁੱਖ ਰੱਖਿਆ ਓਨਾ ਚਿਰ ਸਭ ਸਹੀ ਚੱਲਦਾ ਰਿਹਾ। ਜਦੋਂ ਕਹਿੰਦੇ ਵੀ ਮੇਰਾ ਤੇ ਰੁਮਾਲ ਹੀ ਹੈ, ਸਾਰਾ ਕੁਝ ਮੈਂ ਹੀ ਆ, ਇਹ ਤਾਂ ਸਾਰਾ ਕੁਝ ਹੁਣ ਮੇਰੇ ਹੀ ਹੱਥ 'ਚ ਆ ਗਿਆ। ਉਸ ਵੇਲੇ ਮਨਮੁਖਤਾਈ ਵਾਲੇ ਬੰਨੇ ਚੱਲੇ ਤੇ ਫਿਰ ਸਾਧ ਸੰਗਤ ਜੀ ਠੋਕਰ ਪਈ। ਅਗਲੀ ਜੋ ਪੰਕਤੀ ਹੈ, ਸੁਰਤ ਮਤ ਚਤੁਰਾਈ ਤਾਂ ਕੀ ਕਿਆ ਕਰ ਆਖ ਵਖਾਣੀਐ। ਇਹ ਚਤੁਰਾਈਆਂ ਹੀ ਕੀਤੀਆਂ ਸਨ, ਚਿੱਠੀ ਝੂਠੀ ਲਿਖਤੀ ਸੀ, ਇਹ ਚਤੁਰਾਈ ਸੀ। ਅਸੀਂ ਵੀ ਬੜੀਆਂ ਚਤੁਰਾਈਆਂ ਕਰਨੇ ਆ, ਅਸੀਂ ਵੀ ਬਹੁਤ ਕੁਝ ਕਰਦੇ ਹਾਂ, ਪਰ ਸਾਧ ਸੰਗਤ ਜੀ ਉਹ ਚਤੁਰਾਈਆਂ, ਉਹ ਸਿਆਣਪਾਂ ਗੁਰੂ ਦੇ ਦਰ ਤੇ ਨਹੀਂ ਚੱਲਦੀਆਂ। ਅੰਤਰ ਬਹਿ ਕਰ ਕਰਮ ਕਮਾਵੈ ਸੋ ਚਹੁ ਕੁੰਡੀ ਜਾਣੀਐ। ਬੰਦਾ ਸੋਚਦਾ ਵੀ ਮੈਂ ਅੰਦਰ ਕਮਰੇ 'ਚ ਬਹਿ ਕੇ ਕੋਈ ਚੋਰੀ ਕਰ ਲਈ, ਕੋਈ ਬੇਈਮਾਨੀ ਕਰ ਲਈ, ਕੋਈ ਧੋਖਾਧੜੀ ਕਰ ਲਈ। ਅੰਤਰ ਬਹਿ ਕਰ ਕਰਮ ਕਮਾਵੈ, ਮਾੜਾ ਕਰਮ ਅੰਦਰ ਬਹਿ ਕੇ ਕਮਾ ਲਿਆ। ਮਹਾਰਾਜ ਤਾਂ ਉਹ ਸਾਰੇ ਪਾਸੇ ਹਾਜ਼ਰ ਨਾਜ਼ਰ ਨੇ, ਸਾਰੇ ਪਾਸੇ ਸਤਿਗੁਰੂ ਜੀ ਜਾਣਦੇ ਨੇ, ਜਿੱਥੇ ਮਰਜ਼ੀ ਅਸੀਂ ਚਲੇ ਜਾਈਏ ਸਾਡੇ ਕਰਮਾਂ ਦਾ ਸਤਿਗੁਰੂ ਜੀ ਸਾਰਾ ਹਿਸਾਬ ਰੱਖਦੇ ਨੇ, ਹਰ ਜਗ੍ਹਾ ਦੇਖਦੇ ਨੇ। ਤੇ ਬੰਦਾ ਸੋਚਦਾ ਹੈ, ਦੇ ਕੇਵਾੜ ਅਨਿਕ ਪਰਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ। ਬੰਦਾ ਪਰਦੇ ਲਾ ਲੈਂਦਾ, ਦਰਵਾਜ਼ੇ ਬੰਦ ਕਰ ਲੈਂਦਾ ਵੀ ਕੋਈ ਦੇਖੇਗਾ ਨਹੀਂ ਹੁਣ ਮੈਨੂੰ। ਪਰ ਮਹਾਰਾਜ ਕਹਿੰਦੇ ਜਦੋਂ ਚਿੱਤਰਗੁਪਤ ਨੇ ਲੇਖਾ ਮੰਗਿਆ, ਫਿਰ ਤੇਰਾ ਪਰਦਾ ਉੱਥੇ ਕਿਹਨੇ ਢੱਕਣਾ ਹੈ? ਉੱਥੇ ਨਾਮ ਨੇ ਢੱਕਣਾ ਜਿਹੜਾ ਜਪਿਆ ਹੀ ਨਹੀਂ। ਉੱਥੇ ਚੰਗੇ ਕਰਮਾਂ ਨੇ ਸਾਡਾ ਨਿਬੇੜਾ ਕਰਾਉਣਾ ਜਿਹੜੇ ਕਦੇ ਕਰਦੇ ਨਹੀਂ, ਬਹੁਤ ਘੱਟ ਕਰਨੇ ਹਾਂ। ਇਸ ਲਈ ਮਹਾਰਾਜ ਕਹਿੰਦੇ ਜੋ ਧਰਮ ਕਮਾਵੈ ਤਿਸ ਧਰਮ ਨਾਉ। ਜਿਹੜਾ ਧਰਮ ਕਮਾਉਂਦਾ ਹੈ ਉਹਨੂੰ ਧਰਮੀ ਆਖਿਆ ਜਾਂਦਾ ਵੀ ਬੰਦਾ ਧਰਮੀ ਹੈ, ਭਗਤ ਹੈ। ਪਾਪ ਕਮਾਣੈ ਪਾਪੀ ਜਾਣੀਐ। ਪਾਪ ਕਮਾਉਣ ਵਾਲੇ ਨੂੰ ਅਸੀਂ ਪਾਪੀ ਕਹਿੰਦੇ ਵੀ ਇਹਦਾ ਬੰਦਾ ਬੜਾ ਪਾਪੀ ਹੈ। ਤੂੰ ਆਪੇ ਖੇਲ ਕਰੈ ਸਭ ਕਰਤੇ ਕਿਆ ਦੂਜਾ ਆਖ ਵਖਾਣੀਐ। ਫਿਰ ਮਹਾਰਾਜ ਜੀ ਨੇ ਕੀ ਕਿਹਾ? ਸਰਵਣ ਕਰਿਓ ਸਾਧ ਸੰਗਤ ਜੀ ਧਿਆਨ ਨਾਲ, ਦੁਬਾਰਾ ਫਿਰ ਸਰਵਣ ਕਰੋ। ਧਰਮ ਕਮਾਉਣ ਵਾਲਾ ਧਰਮੀ ਹੈ, ਪਾਪ ਕਮਾਉਣ ਵਾਲਾ ਪਾਪੀ ਹੈ। ਇੱਕ ਗੱਲ ਸਾਨੂੰ ਸਮਝਣ ਵਾਸਤੇ ਹੈ ਚੰਗੀ ਤਰ੍ਹਾਂ ਅੱਜ ਦੇ ਸਮੇਂ 'ਤੇ। ਧਰਮ ਕਮਾਉਣ ਵਾਲਾ ਧਰਮੀ ਹੈ, ਪਾਪ ਕਮਾਉਣ ਵਾਲਾ ਪਾਪੀ ਹੈ। ਆਪਾਂ ਇਹ ਸਾਰੇ ਕਹਿੰਦੇ ਹਾਂ ਇਸ ਤਰ੍ਹਾਂ। ਪਰ ਲੇਕਿਨ ਸਤਿਗੁਰੂ ਮਹਾਰਾਜ ਜੀ ਕਹਿੰਦੇ ਤੂੰ ਆਪੇ ਖੇਲ ਕਰੈ ਸਭ ਕਰਤੇ। ਇਹ ਦੋਨੋਂ ਖੇਡ ਖਿਡਾਉਣ ਵਾਲਾ ਕੌਣ ਹੈ? ਵਾਹਿਗੁਰੂ ਹੀ ਹੈ। ਧਰਮੀਆਂ ਨੂੰ ਧਰਮ ਵਾਲੇ ਪਾਸੇ ਲਾਉਣ ਵਾਲਾ, ਪਾਪੀਆਂ ਨੂੰ ਪਾਪ ਵਾਲੇ ਪਾਸੇ ਲਾਉਣ ਵਾਲਾ ਉਹ ਪਰਮਾਤਮਾ ਆਪ ਹੀ ਹੈ। ਇਸ ਲਈ ਕਿਸੇ ਵੀ ਚੀਜ਼ ਦਾ ਗੁਮਾਨ ਹੰਕਾਰ ਨਾ ਕਰੋ। ਮਹਾਰਾਜ ਕਹਿੰਦੇ ਕਿਆ ਦੂਜਾ ਆਖ ਵਖਾਣੀਐ। ਦੂਜਾ ਥੋੜਾ ਕੋਈ ਆਖ ਸਕਦੇ ਆ ਵੀ ਚੰਗੇ ਵਾਲੇ ਲੱਗਣ ਲਾਉਣ ਵਾਲਾ ਪਰਮਾਤਮਾ ਹੈ, ਮਾੜੇ ਵਾਲਾ ਕੋਈ ਹੋਰ ਹੈ, ਕੋਈ ਸ਼ੈਤਾਨ ਹੈ, ਕੋਈ ਹੋਰ ਹੈ। ਨਾ, ਉਹ ਵੀ ਇੱਕੋ ਇੱਕ ਪਰਮਾਤਮਾ ਹੈ। ਅਖੀਰਲੀ ਪੰਕਤੀ ਹੈ, ਧਿਆਨ ਨਾਲ ਸੁਣਿਓ ਮਹਾਰਾਜ ਜੀ ਕੀ ਕਹਿ ਰਹੇ ਨੇ। ਬੜੇ ਕਮਾਲ ਦਾ ਸਤਿਗੁਰੂ ਜੀ ਨੇ ਬਚਨ ਕੀਤਾ ਹੈ। ਜਿਚਰ ਤੇਰੀ ਜੋਤ ਤਿਚਰ ਜੋਤੀ ਵਿੱਚ ਤੂੰ ਬੋਲੇ, ਵਿਣ ਜੋਤੀ ਕੋਈ ਕਿਛ ਕਰੇ ਦਿਖਾ ਸਿਆਣੀਐ। ਇਹ ਇੱਕੋ ਪੰਕਤੀ ਹੈ, ਥੋੜੀ ਵੱਡੀ ਹੈ ਤੇ ਇਹਦੇ ਵਿੱਚ ਵਿਸ਼ਰਾਮ, ਜਿੰਨੀ ਪੰਕਤੀ ਵੱਡੀ ਹੋਏਗੀ ਓਨੇ ਉਹਦੇ ਵਿੱਚ ਵਿਸ਼ਰਾਮ ਦਾ ਖਿਆਲ ਰੱਖਣਾ ਪੈਂਦਾ। ਵਿਸ਼ਰਾਮ ਸਮਝਦੇ ਹੋ ਨਾ, ਥੋੜਾ ਰੁਕਣਾ। ਵਿਸ਼ਰਾਮ ਦੇ ਨਾਲ ਅਰਥ ਬਣਦੇ ਨੇ। ਜੇ ਵਿਸ਼ਰਾਮ ਅਸੀਂ ਗਲਤ ਕਰ ਦਿਆਂਗੇ ਤੇ ਪੰਕਤੀ ਦੇ ਅਰਥ ਵੀ ਗਲਤ ਹੋ ਜਾਣਗੇ। ਫਿਰ ਵਿਸ਼ਰਾਮ ਬੜਾ ਜ਼ਰੂਰੀ ਹੈ। ਸਤਿਗੁਰੂ ਜੀ ਕਹਿੰਦੇ ਜਿਚਰ ਤੇਰੀ ਜੋਤ, ਇਹ ਸਾਡਾ ਸਰੀਰ ਹੈ ਨਾ, ਜਿੰਨਾ ਚਿਰ ਮਹਾਰਾਜ ਕਹਿੰਦੇ ਇਹਦੇ ਵਿੱਚ ਸਤਿਗੁਰੂ ਜੀ ਤੁਹਾਡੀ ਜੋਤ ਹੈ, ਤਿਚਰ ਜੋਤੀ ਵਿੱਚ ਤੂੰ ਬੋਲਣਾ, ਉਹਨਾਂ ਚਿਰ ਸਤਿਗੁਰੂ ਜੀ ਇਸ ਜੋਤੀ ਦੇ ਵਿੱਚੋਂ, ਇਸ ਭਾਵ ਸਰੀਰ ਵਿੱਚੋਂ ਜਿਹੜੀ ਜੋਤ ਹੈ ਉਹਦੇ ਵਿੱਚੋਂ ਤੁਸੀਂ ਵੀ ਬੋਲ ਰਹੇ ਹੋ, ਚਾਹੇ ਕੋਈ ਚੰਗਾ ਹੈ ਚਾਹੇ ਮੰਦਾ ਹੈ, ਚਾਹੇ ਕੋਈ ਕੁਛ ਵੀ ਬੋਲਦਾ ਹੈ, ਬੁਲਾ ਤੇ ਉਹ ਵਾਹਿਗੁਰੂ ਰਿਹਾ ਨਾ। ਕਿਸੇ ਦੀ ਆਪਣੇ ਆਪ ਤੇ ਹਿੰਮਤ ਨਹੀਂ, ਕੋਈ ਦੂਜਾ ਨਹੀਂ ਕਿਸੇ ਨੂੰ ਬੁਲਾ ਲੇ, ਕੋਈ ਕਰਮ ਕਰਾ ਲੇ। ਸਤਿਗੁਰੂ ਜੀ ਜਿੰਨਾ ਚਿਰ ਸਤਿਗੁਰੂ ਜੀ ਸਰੀਰ 'ਚ ਤੁਹਾਡੀ ਜੋਤ, ਓਨਾ ਚਿਰ ਜੋਤੀ ਵਿੱਚੋਂ ਤੁਸੀਂ ਬੋਲਦੇ ਹੋ। ਵਿਣ ਜੋਤੀ ਕੋਈ ਕਿਛ ਕਰੇ ਦਿਖਾ ਸਿਆਣੀਐ। ਕਹਿੰਦੇ ਬਿਨਾਂ ਜੋਤੀ ਤੋਂ, ਜਦੋਂ ਜੋਤ ਹੀ ਨਹੀਂ ਰਹੀ, ਸਵਾਸ ਨਹੀਂ ਰਹੇ, ਕਹਿੰਦੇ ਕੋਈ ਕੁਛ ਬੋਲ ਕੇ ਦਿਖਾ ਦੇ। ਫਿਰ ਇੱਕ ਬੋਲ ਵੀ ਬੋਲ ਕੇ ਦਿਖਾ ਦੇ, ਐਂ ਬੰਦਾ ਪਿਆ ਹੁੰਦਾ, ਹਿੱਲਦਾ ਵੀ ਨਹੀਂ, ਨਿਢਾਲ ਹੋ ਜਾਂਦਾ, ਬਿਲਕੁਲ ਖਤਮ ਹੋ ਜਾਂਦਾ ਹੈ। ਕਹਿੰਦੇ ਜਿੰਨਾ ਚਿਰ ਜੋਤ ਓਨਾ ਚਿਰ ਜੋਤੀ ਵਿੱਚੋਂ ਵਾਹਿਗੁਰੂ ਜੀ ਤੁਸੀਂ ਬੋਲਦੇ ਹੋ। ਜਿੰਨਾ ਚਿਰ ਜਦੋਂ ਜੋਤੀ ਖਤਮ, ਜਦੋਂ ਜੋਤ ਤੁਹਾਡੀ ਨਿਕਲ ਗਈ, ਉਦੋਂ ਸਤਿਗੁਰੂ ਮਹਾਰਾਜ ਕਹਿੰਦੇ ਫਿਰ ਭਾਈ ਕੋਈ ਬੋਲ ਕੇ ਦਿਖਾਵੋ। ਉਦੋਂ ਫਿਰ ਬਿਲਕੁਲ ਚੁੱਪ ਹੋ ਜਾਂਦੀ ਹੈ, ਸੁੰਨ ਹੋ ਜਾਂਦੀ ਹੈ। ਨਾਨਕ ਗੁਰਮੁਖ ਨਦਰੀ ਆਇਆ ਹਰ ਏਕੋ ਸੁਘੜ ਸੁਜਾਣੀਐ। ਸਤਿਗੁਰੂ ਜੀ ਕਹਿੰਦੇ ਸਾਨੂੰ ਤਾਂ ਨਾ ਇੱਕੋ ਇੱਕ ਹੀ ਨਜ਼ਰ ਆਇਆ ਹੈ ਜਿਹੜਾ ਸੁਘੜ ਹੈ, ਸੁਜਾਨ ਹੈ, ਪ੍ਰਤੱਖ ਹੈ, ਅਪਹੁੰਚ ਹੈ, ਅਗੰਮ ਹੈ। ਉਹ ਅਕਾਲ ਪੁਰਖ ਪਰਮਾਤਮਾ, ਉਹ ਕਰਤਾ ਪੁਰਖ ਇੱਕੋ ਇੱਕ ਸਾਨੂੰ ਨਜ਼ਰ ਆਇਆ ਹੈ ਜੋ ਸਾਰੇ ਕੇਲ ਕਰ ਰਿਹਾ ਹੈ, ਹੋਰ ਦੂਜਾ ਤੀਜਾ ਕੋਈ ਵੀ ਨਹੀਂ ਹੈ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੂਸਰੇ ਪਾਤਸ਼ਾਹ ਜੀ ਦਾ ਇਹ ਪਿਆਰਾ ਸ਼ਲੋਕ ਸਾਧ ਸੰਗਤ ਜੀ ਅਸੀਂ ਸਰਵਣ ਕੀਤਾ। ਗੁਰਬਾਣੀ ਤਾਂ ਸੰਗਤ ਜੀ ਸਾਨੂੰ ਬਹੁਤ ਸਮਝਾਉਂਦੀ ਹੈ, ਗੁਰੂ ਸਾਹਿਬ ਜੀ ਤਾਂ ਸਾਨੂੰ ਬਹੁਤ ਸਮਝਾਉਂਦੇ ਨੇ, ਰੋਜ਼ ਰੋਜ਼ ਵਾਰ-ਵਾਰ ਸਮਝਾਉਂਦੇ ਨੇ, ਪਰ ਅਸੀਂ ਆ ਜਿਹੜੇ ਮਾਇਆ ਦਾ ਤਿਆਗ ਨਹੀਂ ਕਰ ਪਾ ਰਹੇ। ਪਰ ਕੋਈ ਗੱਲ ਨਹੀਂ, ਇੰਨਾ ਬੜਾ ਹੈ, ਮੈਂ ਸਮਝਦਾ ਇੰਨਾ ਬੜਾ ਹੈ। ਅਸੀਂ ਸੰਗਤ 'ਚ ਬਹਿੰਦੇ ਹਾਂ ਨਾ, ਸਤਸੰਗਤ ਕਰਦੇ ਹੋ, ਜਰਾ ਮੈਂ ਹਮੇਸ਼ਾ ਕਹਿੰਦਾ ਵੀ ਜੇ ਆਪਣੇ ਤੋਂ ਛੋਟਿਆਂ ਵੱਲ ਧਿਆਨ ਮਾਰ ਕੇ ਬੰਦਾ ਜਿਵੇਂ ਨਾ ਤੇ ਸੁਖੀ ਰਹਿੰਦਾ। ਜੇ ਮਾਇਆ ਵਾਲੇ ਪਾਸੇ ਵੀ ਨੀਵੇਂ ਵੱਲ ਦੇਖੋ ਵੀ ਮੇਰੇ ਕੋਲੋਂ ਥੱਲੇ ਵੀ ਕਿੰਨੇ ਨੇ, ਤੇ ਜੇ ਇਸ ਪਾਸੇ ਵੀ ਦੇਖਣਾ ਨਾ, ਤੇ ਵੀ ਦੇਖੋ ਵੀ ਕਈ ਤੇ ਸੰਗਤ ਚ ਆਉਂਦੇ ਹੀ ਨਹੀਂ, ਕਈ ਨਾਮ ਹੀ ਨਹੀਂ ਜਪਦੇ, ਕਈ ਬਾਣੀ ਨਹੀਂ ਪੜ੍ਹਦੇ, ਕਈਆਂ ਅੰਮ੍ਰਿਤ ਹੀ ਨਹੀਂ ਛਕਿਆ, ਉਹ ਸਾਡੇ ਤੋਂ ਥੱਲੇ ਨੇ, ਅਸੀਂ ਘੱਟੋ ਘੱਟ ਉਹਨਾਂ ਤੋਂ ਤੇ ਅੱਗੇ ਹਾਂ, ਸਤਸੰਗਤ ਵਿੱਚ ਬੈਠਦੇ ਹਾਂ। ਮੇਰੀ ਬੇਨਤੀ ਹੈ ਹੱਥ ਜੋੜ ਕੇ, ਕਦੀ ਵੀ ਗੁਰੂ ਦਾ ਸਾਥ ਨਾ ਛੱਡਿਓ। ਜ਼ਿੰਦਗੀ 'ਚ ਜੋ ਮਰਜ਼ੀ ਹੋ ਜਾਏ, ਸਤਸੰਗਤ ਨਹੀਂ ਛੱਡਣੀ, ਗੁਰਬਾਣੀ ਦਾ ਪਾਠ ਨਹੀਂ ਛੱਡਣਾ, ਗੁਰੂ ਤੇ ਭਰੋਸਾ ਵਿਸ਼ਵਾਸ ਨਹੀਂ ਛੱਡਣਾ। ਇਸੇ ਤਰ੍ਹਾਂ ਸੰਗਤ ਵਿੱਚ ਹਾਜ਼ਰੀ ਭਰਦੇ ਰਹੋ, ਬਾਕੀ ਸਾਰਾ ਕੁਝ ਗੁਰੂ ਸਾਹਿਬ ਆਪ ਸਵਾਰ ਦੇਣਗੇ। ਸੋ ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰਨਾ। ਆਓ ਗੁਰੂ ਪਿਆਰਿਆਂ ਪਾਸੋਂ ਗੁਰਬਾਣੀ ਦਾ ਕੀਰਤਨ ਸਰਵਣ ਕਰੀਏ। ਵਿਚਾਰਾਂ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਪੰਕਤੀ ਪੜ੍ਹਦੇ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰਾਂ ਦੀ ਸੰਗਤ ਅਤੇ ਗੁਰੂ ਸਾਹਿਬ ਜੀ ਆਪ ਬਖਸ਼ਣਹਾਰ ਹਨ। ਬਖਸ਼ ਲੈਣਾ ਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।